ਕੋਈ ਵੀ ਬੁਲੰਦੀ ਐਸੀ ਨਹੀਂ ਹੁੰਦੀ ਜਿਹੜੀ ਤੁਹਾਨੂੰ ਲੱਗਦਾ ਹੋਵੇ ਕਿ ਸਿਖਰ ਹੈ। ਉਹ ਕੋਈ ਵੀ ਸਫ਼ਰ ਐਸਾ ਨਹੀਂ ਹੁੰਦਾ ਕਿ ਤੁਸੀਂ ਆਨੰਦ ਪ੍ਰਾਪਤ ਨਾ ਕਰੋ। ਤਾਂ ਮੈਨੂੰ ਕਹਿੰਦੇ ਸੀ ਕਿ ਬਰਨਾਲਾ ਵਰ ਦਿੰਦਾ ਹੈ, ਤਾਂ ਬਰਨਾਲੇ ਨੇ ਵਰ ਦਿੱਤਾ।
ਇੱਕ ਨਵਾਂ ਰੋਲ ਜਿਹੜਾ ਉਹ ਤੁਹਾਡੇ ਖਾਤੇ 'ਚ ਆਇਆ।
ਆਪਣੇ ਆਪ 'ਚ ਹੀ ਇੱਕ ਸੰਘਰਸ਼ ਹੈ ਔਰ ਆਪਣੇ ਆਪ 'ਚ ਖੁਸ਼ੀ ਹੈ। ਤੇਰੇ ਕੰਮਾਂ ਨੂੰ ਰੋਣਗੇ ਮਾਪੇ, ਨੇਕੀ ਨੂੰ ਜੱਗ ਰੋਊ।
ਹੂੰ ਕਿੰਨੇ ਘੰਟੇ ਕੰਮ ਕਰਦੇ ਹੋ ਤੁਸੀਂ ਤੇ ਕਿੰਨੇ ਘੰਟੇ ਸੌਂਦੇ ਹੋ?
ਮੇਰੀ ਐਵਰੇਜ ਸਲੀਪ ਚਾਰ ਘੰਟੇ ਤੋਂ ਉੱਪਰ ਨਹੀਂ ਹੈ। ਮੇਰੇ ਫਾਦਰ ਨੂੰ ਬਹੁਤ ਉਮੀਦ ਸੀ ਔਰ ਮੈਂ ਸਮਝਦਾ ਕਿ ਸ਼ਾਇਦ ਉਹਨਾਂ ਦੀਆਂ ਦੁਆਵਾਂ ਹੀ ਕੰਮ ਆਈਆਂ ਹੋਣ।
ਅੱਛਾ,
ਹਾਲਾਂਕਿ ਮੇਰੇ ਮਾਤਾ ਜੀ ਇਹਦੇ ਹੱਕ 'ਚ ਨਹੀਂ ਸੀ।
ਕੋਈ ਰੋਲ ਸਬੱਬ ਬਣਿਆ ਕਿ ਕੋਈ ਸੋਚ ਸਮਝ ਕੇ ਹੋਇਆ ਇਹ ਰੋਲ?
ਦੇਖੋ, ਬਣਿਆ ਤਾਂ ਸਬੱਬ ਹੀ ਹੈ, ਖੁਆਇਸ਼ ਤਾਂ ਜਾਗਦੀ ਸੀਗੀ।
ਆਮ ਆਦਮੀ ਪਾਰਟੀ ਨੇ ਤੁਹਾਨੂੰ ਕੀ ਸੋਚ ਕੇ ਨੋਮੀਨੇਸ਼ਨ ਦਿੱਤੀ?
ਅਰਵਿੰਦ ਕੇਜਰੀਵਾਲ ਜੀ ਦਾ ਜੇ ਸਾਡੇ ਪਾਰਟੀ ਸੁਪਰੀਮੋ, ਉਹਨਾਂ ਦਾ ਬੜਾ ਧੰਨਵਾਦ ਕਰਨਾ ਚਾਹਨਾ।
ਕਿਹੋ ਜਿਹੇ ਤੁਹਾਡੇ ਮਨ 'ਚ ਟੀਚੇ ਨੇ, ਕਿਸ ਤਰ੍ਹਾਂ ਦਾ ਆਪਣਾ ਰੋਲ ਤੁਸੀਂ ਉੱਥੇ ਪਲੇ ਕਰੋ?
ਦੋ ਹੀ ਸਾਡੀ ਵਿਰਾਸਤ ਸਾਨੂੰ ਸਭ ਤੋਂ ਵੱਡੀਆਂ ਚੀਜ਼ਾਂ ਮਿਲੀਆਂ, ਸਨੋ ਮੈਲਟਡ ਵਾਟਰ ਤੇ ਸਬਸੋਇਲ ਵਾਟਰ। ਸਾਡੇ ਕੋਲ ਸ਼ਾਇਦ ਦੋਨੇ ਹੀ ਜਿਹੜੀਆਂ ਚੀਜ਼ਾਂ ਨੇ, ਸਨੋ ਮੈਲਟਡ ਵਾਟਰ ਤੇ ਸਬਸੋਇਲ ਵਾਟਰ, ਅੱਜ ਨਹੀਂ ਹੈ।
ਚਲੋ, ਜਿਹੜੇ ਤੁਹਾਡੇ ਵਰਲਡ ਕਲਾਸ ਪ੍ਰੋਡਕਟ ਪੈਦਾ ਕਰ ਰਹੇ ਨੇ ਤੁਹਾਡੇ ਜਿਹੜੇ ਉਹ ਕਾਮੇ ਨੇ, ਇਹਦਾ ਮਤਲਬ ਸਕਿੱਲ ਵੀ ਉਹਨਾਂ ਦੀ ਫਿਰ ਉਸੇ ਤਰ੍ਹਾਂ ਦੀ ਹੈ।
ਸਕਿੱਲ ਵੀ ਹੈ, ਪੈਸ਼ਨ ਵੀ ਹੈ। ਜਿਹਨੂੰ ਕਹਿੰਦੇ ਸਿਰ ਉੱਚਾ, ਮਨ ਨੀਵਾਂ, ਮੱਤ ਉੱਚੀ, ਔਰ ਕਿਤੇ ਨਾ ਕਿਤੇ ਆਪਣੇ ਆਪ ਨੂੰ ਖੜ੍ਹਵਾਂ ਰੱਖਣਾ ਚਾਹੁੰਦਾ। ਉਹ ਸਾਡੇ ਗੁਰੂਆਂ ਦੀ ਬਖਸ਼ਿਸ਼ ਹੈ। ਉਹ ਕਿਤੇ ਨਾ ਕਿਤੇ ਜਿਹਨਾਂ ਕਹਿੰਦੇ ਆਪਾਂ ਜੇ ਕਹਦੇ ਚੜ੍ਹਦੀ ਕਲਾ ਰੱਖਣਾ ਚਾਹੁੰਦਾ।
ਮੈਨ ਪਾਵਰ ਕਿੰਨੀ ਹੈ ਤੁਹਾਡੇ ਸਾਰੇ trident ਗਰੁੱਪ
ਤੀਹ ਹਜ਼ਾਰ ਫੈਮਲੀਜ਼ ਨੇ ਪੰਜਾਬ 'ਚ, ਆਪਾਂ ਮੰਨ ਸਕਦੇ ਕਿ ਪੰਦਰਾਂ ਹਜ਼ਾਰ ਫੈਮਲੀਜ਼ ਡਾਇਰੈਕਟਲੀ।
ਕਿ ਤੁਹਾਡੀ ਲਾਇਬਿਲਟੀ ਨਹੀਂ ਹੈ ਕੋਈ?
ਮੈਂ ਉਹਨੂੰ ਕੋਈ ਚੰਗੀ ਚੀਜ਼ ਨਹੀਂ ਮੰਨਦਾ। ਐਸੇ ਕਾਰੋਬਾਰ ਨੇ ਜਿਹਦਾ ਨੱਬੇ ਪਰਸੈਂਟ ਰਾਅ ਮਟੀਰੀਅਲ ਪੰਜਾਬ ਤੋਂ, ਜੋ ਵੀ ਸਾਡੀ ਐਗਰੀਕਲਚਰ ਹੈ ਉਹ ਉਸ ਲੈਵਲ ਤੇ ਪਹੁੰਚ ਚੁੱਕੀ ਹੈ ਕਿ ਉਹ ਇਨਪੁਟ ਕਾਸਟ ਜ਼ਿਆਦਾ ਹੋ ਚੁੱਕੀ ਤੇ ਇਨਪੁਟ ਵਰਸਸ ਆਊਟਪੁੱਟ ਦਾ ਜਿਹੜਾ ਰੇਸ਼ੋ ਹੈ ਉਹ ਇਕਨੋਮਿਕਲੀ ਸੂਟੇਬਲ ਨਹੀਂ ਹੈ।
ਕੰਮ ਕਦੋਂ ਸ਼ੁਰੂ ਕੀਤਾ?
ਮੈਂ ਕੋਈ ਇੰਨਾ ਚੰਗਾ ਕੋਈ ਪੜਾਕੂ ਵੀ ਨਹੀਂ ਸੀਗਾ ਤੇ ਕਾਰੋਬਾਰ 'ਚ ਮੈਂ ਠੀਕ ਹੈ ਐਵਰੇਜ।
ਸਕੂਲ 'ਚ ਸਕੂਲ 'ਚ ਕਦੇ ਮਾਸਟਰਾਂ ਦੀ ਕੁੱਟ ਖਾਧੀ ਕਦੇ?
ਬੜੀ ਕੁੱਟ ਖਾਧੀ, ਕੁੱਟ ਕੁੱਟ ਵੀ ਖਾਧੀ, ਮੁਰਗੇ ਵੀ ਬਣੇ।
ਹੈ ਜੀ, ਖਾਧੀ? ਮੁਰਗੇ ਬਣੇ। ਕਹਿੰਦੇ ਗਿੱਦੜ ਸਿੰਗੀ ਕਿਹੜੀ ਤੁਹਾਡੇ ਕੋਲੇ? ਸਮਾਜ ਦੇ ਵਿੱਚ ਕੁਝ ਹਸਤੀਆਂ, ਕੁਝ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਜਦੋਂ ਸਮਾਜ 'ਚ ਵਿਚਰਦੀਆਂ ਨੇ ਤਾਂ ਉਹ ਆਪਣਾ ਇੱਕ ਆਪਣਾ ਪ੍ਰਭਾਵ ਛੱਡਦੀਆਂ ਨੇ, ਤੇ ਇਹੋ ਜਿਹੀ ਇੱਕ ਹਸਤੀ ਨੇ Rajinder Gupta.
ਵੱਖ-ਵੱਖ ਤਰ੍ਹਾਂ ਉਹ ਚਰਚਾ 'ਚ ਰਹੇ ਨੇ। ਅੱਜ ਕੱਲ੍ਹ ਜ਼ਿਆਦਾ ਕੁਛ ਚਰਚਾ 'ਚ ਨੇ ਕਿਉਂਕਿ ਉਹ ਰਾਜ ਸਭਾ ਮੈਂਬਰ ਚੁਣੇ ਗਏ ਨੇ, ਬਣ ਗਏ ਨੇ, ਪਰ ਪਹਿਲਾਂ ਵੀ ਵੱਖ-ਵੱਖ ਪੁਜੀਸ਼ਨਾਂ 'ਚ, ਵੱਖ-ਵੱਖ ਖੇਤਰਾਂ 'ਚ ਉਹਨਾਂ ਦੀ ਸਰਗਰਮੀ ਜਿਹੜੀ ਆ ਉਹ ਕਿਸੇ ਨਾ ਕਿਸੇ ਰੂਪ 'ਚ ਉਹ ਚਰਚਾ 'ਚ ਰਹੀ ਹੈ। ਅਤੇ ਇਸ ਵੇਲੇ ਉਹਨਾਂ ਦੀ ਖਾਸ ਚਰਚਾ ਕਿਉਂਕਿ ਉਹ ਰਾਜ ਸਭਾ ਮੈਂਬਰ ਬਣ ਗਏ ਨੇ, ਇੱਕ ਨਵਾਂ ਨਵੀਂ ਇਨਿੰਗ ਉਹਨਾਂ ਨੇ ਲਾਈਫ ਦੀ ਆਪਣੀ ਸ਼ੁਰੂ ਕੀਤੀ ਹੈ। ਸਨਅਤਕਾਰ ਵਜੋਂ, ਬਿਜ਼ਨਸਮੈਨ ਵਜੋਂ, Business Tycoon ਵਜੋਂ ਉਹ ਜਾਣੇ ਜਾਂਦੇ ਨੇ। ਪਹਿਲਾਂ ਇੱਕ ਸੋਸ਼ਲ ਫਿਲੈਂਥਰੋਪਿਸਟ, ਸੋਸ਼ਲ ਸਰਵੈਂਟ, ਜਿਹੜੇ ਸਰਵਿਸ ਵਜੋਂ ਜਾਣੇ ਜਾਂਦੇ ਨੇ। ਅਤੇ ਬੜੇ ਸ਼ਾਇਦ ਕਾਫੀ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ, ਕੁਛ ਪਤਾ ਵੀ ਲੋਕਾਂ ਨੂੰ ਕਿ ਉਹ ਜੰਪਲ ਜਦੋਂ ਉਹਨਾਂ ਦਾ ਜਨਮ ਹੋਇਆ ਸੀ ਜਾਂ ਜਦੋਂ ਜਨਮ ਬਚਪਨ ਜਿਹੜਾ ਸੀ ਉਹ ਬਠਿੰਡਾ ਜ਼ਿਲ੍ਹਾ ਜਿਹੜਾ ਬਠਿੰਡਾ ਸ਼ਹਿਰ, ਉੱਥੇ ਵੀ ਤਾਂ ਬਠਿੰਡਾ ਸ਼ਹਿਰ ਉਸ ਵੇਲੇ ਰੇਤਲੇ ਟਿੱਬਿਆਂ ਨਾਲ ਘਿਰਿਆ ਹੋਇਆ ਸੀਗਾ। ਮਤਲਬ ਜੇ ਮੈਂ ਇਹ ਕਹਾਂ, ਕਿਉਂਕਿ ਮੈਂ ਵੀ ਬਠਿੰਡੇ ਨੂੰ ਬਿਲੋਂਗ ਕਰਦਾ, ਕਿ ਅਸੀਂ ਜਾਂ ਇਹ ਰੇਤਲੇ ਟਿੱਬਿਆਂ ਦੇ ਜੰਪਲ ਹਾਂ, ਰੇਤਲੇ ਟਿੱਬਿਆਂ ਵਾਲੇ ਇਲਾਕੇ ਦੇ ਜੰਪਲ ਹਾਂ, ਜਿਹੜਾ ਇਲਾਕਾ ਸਭ ਤੋਂ ਵੱਧ ਕੰਪੈਰੇਟਿਵਲੀ ਮੁਕਾਬਲਤਨ ਪੰਜਾਬ ਦੇ ਜਾਂ ਨਾਰਥ ਇੰਡੀਆ ਚੋਂ ਪਛੜਿਆ ਗਿਣਿਆ ਜਾਂਦਾ ਸੀਗਾ, ਉਹ ਉੱਥੋਂ ਦੇ ਜੰਪਲ ਆ। ਅਤੇ ਉੱਥੋਂ ਉੱਠ ਕੇ ਇੱਕ ਸਿਖਰਾਂ 'ਤੇ ਆਪਣੀਆਂ ਬੁਲੰਦੀਆਂ 'ਤੇ ਪਹੁੰਚਣਾ ਆਪਣੇ ਕਾਰੋਬਾਰ 'ਚ ਜਾਂ ਸਮਾਜ ਦੇ ਵਿੱਚ ਇੱਕ ਪੋਜੀਸ਼ਨ, ਤਾਂ ਉਹ ਇੱਕ ਆਪਣੇ ਆਪ 'ਚ ਇੱਕ ਜਿਹੜਾ ਸਫ਼ਰ ਹੈ ਉਹ ਸਫ਼ਰ ਲਾਜ਼ਮੀ ਤੌਰ 'ਤੇ ਐਡਵੈਂਚਰਿਸਟ ਵੀ ਹੋਏਗਾ, ਦਿਲਚਸਪ ਵੀ ਹੋਏਗਾ ਅਤੇ ਬਹੁਤ ਕੁਛ ਉਹਦੇ 'ਚ ਸਿੱਖਣ ਨੂੰ ਵੀ ਮਿਲੇਗਾ। Rajinder Gupta ਜੀ ਸਾਡੇ ਨਾਲ ਨੇ। ਰਜਿੰਦਰ ਜੀ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ? ਦੇਖੋ, ਮੈਂ ਜਿਵੇਂ ਗੱਲ ਕਰਕੇ ਵੀ ਰੇਤਲੇ ਇਲਾਕੇ 'ਚੋਂ ਜਿਹੜਾ ਮਤਲਬ ਮੈਂ ਉਸ ਵੇਲੇ ਕਣਕ ਵੀ ਉੱਥੇ ਹੁੰਦੀ ਨਹੀਂ ਸੀਗੀ, ਛੋਲੇ ਅਤੇ ਦੂਜੇ ਬਾਜਰਾ ਹੀ ਹੁੰਦਾ ਸੀ, ਕਣਕ ਜੀ ਕਣਕ ਦੀ ਰੋਟੀ ਆਏ ਗਿਆਂ ਤੋਂ ਬਣ ਬਣਦੀ ਸੀ, ਪ੍ਰਾਹੁਣਿਆਂ ਦੇ ਆਏ ਤੋਂ।
ਸਰ੍ਹੋਂ ਵੀ ਹੁੰਦੀ ਸੀ, ਤਾਰਾ ਵੀ ਹੁੰਦਾ ਸੀ।
ਉੱਥੋਂ ਉੱਠ ਕੇ ਅਤੇ ਇੱਥੋਂ ਤੱਕ ਪਹੁੰਚਣਾ ਕਿਵੇਂ ਲੱਗਦਾ ਇਹ ਆਪਣੇ ਆਪ ਨੂੰ ਮਹਿਸੂਸ ਕਿਵੇਂ ਹੁੰਦਾ?
ਦੇਖੋ, ਤੁਸੀਂ ਹੁਣੀ ਜ਼ਿਕਰ ਕਰ ਰਹੇ ਸੀ ਹਸਤੀ ਦਾ। ਪਹਿਲੀ ਗੱਲ ਤਾਂ ਮੈਂ ਬੜੇ ਨਿਮਾਣਾ ਹੋ ਕੇ ਗੱਲ ਕਰੂੰਗਾ ਕਿ ਹਸਤੀ ਕੋਈ ਨਹੀਂ ਹੁੰਦੀ, ਇੱਕ ਪਰਵਰਿਸ਼ ਹੈ ਔਰ ਇੱਕ ਸੰਸਕਾਰ ਨੇ।
ਹੂੰ
ਮੈਂ ਸਮਝੂੰਗਾ ਕਿ ਵੀ ਨਿਮਾਣਾ ਹੈ ਔਰ ਜੋ ਮਾਨ ਤਾਨ ਹੈ, ਜੋ ਵੀ ਕੁਛ ਹੈ, ਇਹ ਵਾਹਿਗੁਰੂ ਪਰਮਾਤਮਾ ਦੀ ਇਹ ਬਖਸ਼ਿਸ਼ ਹੁੰਦੀ ਹੈ। ਔਰ ਕੋਈ ਵੀ ਬੁਲੰਦੀ ਐਸੀ ਨਹੀਂ ਹੁੰਦੀ ਜਿਹੜੀ ਤੁਹਾਨੂੰ ਲੱਗਦਾ ਹੋਵੇ ਕਿ ਸਿਖਰ ਹੈ। ਉਹ ਕੋਈ ਵੀ ਸਫ਼ਰ ਐਸਾ ਨਹੀਂ ਹੁੰਦਾ ਕਿ ਤੁਸੀਂ ਆਨੰਦ ਪ੍ਰਾਪਤ ਨਾ ਕਰੋ।
ਮੈਂ ਸਮਝਦਾ ਕਿ ਮੈਂ ਉਸ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇੱਕ ਸਧਾਰਨ ਪਰਿਵਾਰ ਤੋਂ ਬਾਅਦ ਜੋ ਵੀ ਬਖਸ਼ਿਸ਼ਾਂ ਬਖਸ਼ੀਆਂ, ਚਾਹੇ ਕਾਰੋਬਾਰ 'ਚ ਬਖਸ਼ੀਆਂ, ਚਾਹੇ ਉਹਨਾਂ ਨੇ ਸਮਾਜਿਕ ਤੌਰ 'ਤੇ ਬਖਸ਼ੀਆਂ, ਚਾਹੇ ਉਹਨਾਂ ਨੇ ਰਾਜਨੀਤਿਕ ਤੌਰ 'ਤੇ ਬਖਸ਼ੀਆਂ, ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਵੀ ਔਰ ਉਹਨਾਂ ਦਾ ਵੀ, ਪਰੋਪਕਾਰਾਂ ਦਾ, ਉਹਨਾਂ ਦਾ ਵੀ ਜਿਹੜੇ ਮੇਰੇ ਸਿਪਾਹ ਸਲਾਰ ਰਹੇ, ਜਿਹੜੇ ਮੇਰੇ ਮੈਂਟਰ ਰਹੇ, ਗੁਰੂ ਰਹੇ, ਜਿਨ੍ਹਾਂ ਨੇ ਇਸ ਪਰਵਰਿਸ਼ ਬੜਾ ਯੋਗਦਾਨ ਪਾਇਆ।
ਦੇਖੋ, ਤੁਹਾਡੀ ਜਿਹੜੀ ਪਛਾਣ ਹੁਣ ਤੱਕ ਜਿਹੜੀ ਸੀਗੀ, ਉਹ ਇੱਕ trident ਗਰੁੱਪ ਇੱਕ ਬਹੁਤ ਐਡਾ ਵੱਡਾ ਹਾਊਸ ਹੈ, ਜਿਹਦਾ ਤੁਸੀਂ ਦੁਨੀਆ ਭਰ 'ਚ ਤੁਹਾਡਾ ਪ੍ਰੋਡਕਟ ਜਾਂਦੇ ਨੇ trident ਗਰੁੱਪ ਦੇ। ਪਛਾਣ ਤੁਹਾਡੀ ਉਹ ਇੱਕ ਬਣੀ ਹੋਈ ਸੀ, ਤੁਸੀਂ ਬਿਜ਼ਨਸਮੈਨ ਹੋ, ਕਾਰੋਬਾਰ ਹੋ, ਸੋਸ਼ਲ ਸੇਵਾ ਕਰਦੇ ਹੋ, ਬਹੁਤ ਤੁਸੀਂ ਇੰਪਲੋਇਮੈਂਟ ਵੀ ਬੜੀ ਦਿੱਤੀ, ਉਹ ਠੀਕ ਹੈ। ਪਰ ਹੁਣ ਇੱਕ ਨਵਾਂ ਰੋਲ ਜਿਹੜਾ ਉਹ ਤੁਹਾਡੇ ਖਾਤੇ 'ਚ ਆਇਆ ਜਾਂ ਹਿੱਸੇ ਆਇਆ, ਮਤਲਬ ਇਹ ਕਹਿ ਲਓ ਕਿ ਮਤਲਬ ਸਿਆਸੀ ਤਾਂ ਨਹੀਂ ਮੈਂ ਕਹਿ ਸਕਦਾ, ਇੱਕ ਨਵਾਂ ਰੋਲ ਹੈ ਇੱਕ ਰਾਜ ਸਭਾ ਮੈਂਬਰ ਦੇ ਤੌਰ 'ਤੇ।
ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਇਸ ਗੱਲ ਦਾ ਕਿ ਇੱਕ ਨਵੀਂ ਜ਼ਿੰਮੇਵਾਰੀ ਹੈ, ਇੱਕ ਨਵੀਂ ਆਸ ਹੈ। ਸ਼ਾਇਦ ਜਿਹੜੇ ਸਾਡੇ ਸੰਗੀ, ਸਹਿਯੋਗੀ, ਸਾਥੀ ਸਾਡੇ ਉਸ ਇਲਾਕੇ ਦੇ, ਮਾਲਵਾ ਇਲਾਕੇ ਦੇ ਲੋਕ ਨੇ ਜਾਂ ਸਾਡੇ ਨਾਲ ਜਿਹੜੇ ਵਿਚਰਦੇ ਨੇ, ਇੱਕ ਉਮੀਦ ਤਾਂ ਜ਼ਰੂਰ ਉੱਠਦੀ ਹੈ ਕਿ ਸਾਡੇ ਚੋਂ ਸਾਡੀ ਜੰਪਲ, ਸਾਡੇ ਚੋਂ ਉੱਠਿਆ ਹੋਇਆ ਇੱਕ ਸਾਡਾ ਹੀ ਉਸ ਕੋਲ ਜਾ ਸਕਾਂਗੇ ਜਿਹੜਾ ਕੋਈ ਚੰਗੀ ਉਚੇਰੀ ਜਾਂ ਚੰਗੀ ਕੋਈ ਪ੍ਰੋਸਪੈਰਿਟੀ ਦੀ ਜਾਂ ਕੋਈ ਚੰਗੀ ਕੋਲੈਬੋਰੇਟਿਵ ਸੋਚ ਲੈ ਕੇ ਆਏਗਾ। ਇੱਕ ਲੋਕਾਂ ਦੀ ਉਮੀਦ ਹੈ ਔਰ ਉਸ ਉਮੀਦ 'ਤੇ ਖਰਾ ਉਤਰਨਾ ਵੀ ਆਪਣੇ ਆਪ 'ਚ ਇੱਕ ਪ੍ਰੈਸ਼ਰ ਹੈ। ਉਸ ਉਮੀਦ ਨੂੰ ਖਰਾ ਉਤਰਨਾ, ਉਸ ਉਮੀਦ 'ਤੇ ਸਹੀ ਉਤਰਨਾ, ਲੋਕਾਂ ਦੀਆਂ ਦੁਆਵਾਂ, ਲੋਕਾਂ ਦੀਆਂ ਇੱਛਾਵਾਂ, ਉਸ 'ਤੇ ਆਪਣੇ ਆਪ ਨੂੰ ਸਹੀ ਉਤਾਰਨਾ ਔਰ ਉੱਤੇ ਸਹੀ ਰੱਖਣਾ, ਮੈਂ ਸਮਝਦਾ ਇੱਕ ਆਪਣੇ ਆਪ 'ਚ ਹੀ ਇੱਕ ਸੰਘਰਸ਼ ਹੈ ਔਰ ਆਪਣੇ ਆਪ 'ਚ ਹੀ ਖੁਸ਼ੀ ਹੈ।
ਸੋਚਿਆ ਸੀ ਕਦੇ ਕਿ ਇਹ ਸਬੱਬ ਬਣਿਆ ਕਿ ਕੋਈ ਸੋਚ ਸਮਝ ਕੇ ਹੋਇਆ ਇਹ ਰੋਲ?
ਦੇਖੋ, ਬਣਿਆ ਤਾਂ ਸਬੱਬ ਹੀ ਹੈ, ਲੇਕਿਨ ਜੇ ਕੋਈ ਸੋਚਿਆ ਸਮਝਿਆ ਇਹ ਮੈਂ ਇਹ ਤਾਂ ਸ਼ਾਇਦ ਜਿਸ ਵੇਲੇ ਅਸੀਂ ਬਲਕਿ ਆਪਣੀ ਜਵਾਨੀ ਦੇ ਪੜਾਅ ਸੀਗੇ, ਉਦੋਂ ਵੀ ਅਸੀਂ ਜਿੰਨਾ ਮਹਾਂਪੁਰਸ਼ਾਂ ਨਾਲ ਜਾਂ ਜਿਹਨੇ ਬੜੇ ਬੜੇ ਜਿਨ੍ਹਾਂ ਨੇ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ, ਸਟੇਟ ਲੈਵਲ 'ਤੇ ਬਹੁਤ ਬੜੇ ਕੰਮ ਕੀਤੇ, ਨੈਸ਼ਨਲ 'ਚ ਕੰਮ ਕੀਤੇ, ਨੇਸ਼ਨ ਦੇ ਪ੍ਰਤੀ ਕੰਮ ਕੀਤੇ, ਉਹਨਾਂ ਨੂੰ ਦੇਖਦੇ ਸੀ, ਉਹਨਾਂ ਨੂੰ ਸੁਣਦੇ ਸੀ, ਉਹਨਾਂ ਨਾਲ ਵਿਚਰਦੇ ਸੀ, ਤਾਂ ਉਦੋਂ ਖੁਆਇਸ਼ ਤਾਂ ਜਾਗਦੀ ਸੀਗੀ, ਖੁਆਇਸ਼ ਤਾਂ ਜਾਗਦੀ ਸੀ ਵੀ ਅਗਰ ਇਹਨਾਂ ਨੇ ਮਹਾਂਪੁਰਸ਼ਾਂ ਨੇ ਇੰਨੇ ਤਿਆਗ ਤਪੱਸਿਆ ਕਰਕੇ ਲੋਕਾਂ ਦਾ ਭਲਾ, ਲੋਕਾਂ ਦੀ ਭਲਾਈ ਬਾਰੇ ਸੋਚਣਾ, ਪੰਜਾਬ ਬਾਰੇ ਸੋਚਣਾ, ਪੰਜਾਬੀਅਤ ਬਾਰੇ ਸੋਚਣਾ, ਦੇਸ਼ ਬਾਰੇ ਸੋਚਣਾ, ਇੰਟਰਨੈਸ਼ਨਲੀ ਕਿੱਦਾਂ ਅੱਗੇ ਵਧਣਾ ਸੋਚਣਾ, ਇਕਨੋਮਿਕਲ ਗਰੋਥ ਦੀ ਗੱਲ ਕਰਨੀ, ਪ੍ਰੋਸਪੈਰਿਟੀ ਦੀ ਗੱਲ ਕਰਨੀ, ਸਿੱਖਦੇ ਵੀ ਸੀ ਔਰ ਇੱਕ ਆਸ਼ਾ ਵੀ ਜਾਗਦੀ ਸੀ ਕਿ ਅਸੀਂ ਐਸੇ ਕਿਉਂ ਨਹੀਂ ਬਣ ਸਕਦੇ। ਉਮੀਦ ਹਰ ਵੇਲੇ ਸੀ। ਮੇਰੇ ਫਾਦਰ ਨੂੰ ਬਹੁਤ ਉਮੀਦ ਸੀ ਔਰ ਮੈਂ ਸਮਝਦਾ ਕਿ ਸ਼ਾਇਦ ਉਹਨਾਂ ਦੀਆਂ ਦੁਆਵਾਂ ਹੀ ਕੰਮ ਆਈਆਂ ਹੋਣ।
ਅੱਛਾ।
ਹਾਲਾਂਕਿ ਮੇਰੇ ਮਾਤਾ ਜੀ ਇਹਦੇ ਹੱਕ 'ਚ ਨਹੀਂ ਸੀਗੇ, ਮੇਰੇ ਫਾਦਰ ਦੀ ਸ਼ਾਇਦ ਇੱਕ ਉਮੀਦ ਸੀ, ਉਹ ਉਹਨਾਂ ਦੀ ਦੁਆਵਾਂ ਹੀ ਕੰਮ ਆਈਆਂ ਹੋਣ।
ਕੋਈ ਰੋਲ ਮਾਡਲ? ਅੱਛਾ ਅੱਛਾ, ਉਹ ਚਾਹੁੰਦੇ ਸੀ।
ਉਹ ਆਪ ਉਹ ਨਾ ਨਾ, ਲੇਕਿਨ ਮੈਂ ਕਹਾਂ ਕਦੇ ਉਮੀਦ ਨਹੀਂ, ਇਹ ਸਬੱਬ ਹੈ, ਲੇਕਿਨ ਇਸ ਦੀ ਖੁਆਇਸ਼ ਨਹੀਂ ਸੀ। ਉਹਨੂੰ ਕਹਿਣਾ ਮੈਂ ਸਮਝਦਾ ਆਪਣੇ ਆਪ ਨਾਲ ਸੱਚ ਬੋਲਣਾ ਨਹੀਂ ਹੈ।
ਕੋਈ ਰੋ ਜਿਵੇਂ ਤੁਸੀਂ ਜਿਨ੍ਹਾਂ ਦੀ ਗੱਲ ਕੀਤੀ ਵੀ ਦੇਖ ਦੇਖ ਜਿਨ੍ਹਾਂ ਨੂੰ ਇੱਛਾ ਜਾਗਦੀ, ਕੋਈ ਰੋਲ ਮਾਡਲ ਵੀ ਹੈ ਕੋਈ ਲੱਗ ਰਹੇ ਹੈ?
ਬਹੁਤ ਰੋਲ ਮਾਡਲ ਨੇ, ਬਹੁਤ ਰੋਲ ਮਾਡਲ, ਬੜਾ ਕੁਝ ਸਿੱਖਿਆ। ਮੈਂ ਸਮਝਦਾ ਕਿ ਅੱਜ ਨਾਮ ਲੈਣਾ ਤਾਂ ਕੋਈ ਜ਼ਰੂਰੀ ਨਹੀਂ ਹੈ, ਲੇਕਿਨ ਐਸੇ ਵੀ ਮੇਰੇ ਮੈਂਟਰ ਰਹੇ ਜਿਨ੍ਹਾਂ ਨੇ ਦੇਸ਼ ਦੀ ਏਕਤਾ ਲਈ ਔਰ ਕਿਸੇ ਵੇਲੇ ਪ੍ਰੋਸਪੈਰਿਟੀ ਲਈ, ਇਕਨੋਮਿਕਲ ਗਰੋਥ ਲਈ, ਇਕਨੋਮਿਕਲ ਓਪਨ ਅਪ ਲਈ ਉਹਨਾਂ ਨੇ ਆਪਣੀ ਆਈਡੀਓਲੋਜੀ ਨੂੰ ਛੱਡ ਕੇ ਔਰ ਦੇਸ਼ ਨੂੰ ਅੱਗੇ ਰੱਖਿਆ।
ਹੂੰ।
ਔਰ ਐਸੇ ਵੀ ਸਾਡੇ ਮੇਰੇ ਮੈਂਟਰ ਰਹੇ ਜਿਨ੍ਹਾਂ ਨੇ ਪੀਸ ਲਈ, ਪ੍ਰੋਸਪੈਰਿਟੀ ਲਈ, ਹਾਰਮਨੀ ਲਈ ਆਪਣੇ ਆਪ ਨੂੰ ਕਈ ਕਦਮ ਅੱਗੇ ਚੱਲੇ ਔਰ ਉਹਨਾਂ ਨੇ ਕਈ ਐਸੇ ਬਿੰਦੂ ਤੋੜੇ ਜਿਨ੍ਹਾਂ ਨੂੰ ਲੋਕਾਂ ਤੋਂ ਉਮੀਦ ਨਹੀਂ, ਉਹਨਾਂ ਨੇ ਵੀ ਖਰੇ ਉਤਰੇ। ਔਰ ਐਸੇ ਵੀ ਮੇਰੇ ਮੈਂਟਰ ਰਹੇ ਜਿਨ੍ਹਾਂ ਨੇ ਸੈਕੂਲਰ, ਪ੍ਰੋਸਪਰਸ, ਹਾਰਮੋਨੀਅਸ ਪੰਜਾਬ ਦੀ ਉਮੀਦ ਰੱਖੀ, ਉਹਨਾਂ ਲਈ ਉਹਨਾਂ ਨੇ ਬੜੀਆਂ ਕੁਰਬਾਨੀਆਂ ਵੀ ਦਿੱਤੀਆਂ। ਔਰ ਐਸੇ ਵੀ ਨੈਸ਼ਨਲ ਲੈਵਲ ਤੇ ਮੇਰਾ ਉਹਨਾਂ ਨਾਲ ਵਿਚਰਨਾ ਹੋਇਆ, ਉਹਨਾਂ ਦੀ ਸੰਗਤ 'ਚ ਸਿੱਖਣ ਦਾ ਮੌਕਾ ਮਿਲਿਆ, ਜਿਨ੍ਹਾਂ ਨੇ ਕਿਸੇ ਵੇਲੇ ਆਪਣੇ ਆਪ ਨੂੰ ਦੂਰ ਰੱਖ ਕੇ ਦੇਸ਼ ਦੇ ਮੁੱਦੇ, ਲੋਕਾਂ ਦੇ ਮੁੱਦੇ, ਆਰਥਿਕ ਮੁੱਦੇ, ਸਮਾਜਿਕ ਮੁੱਦਿਆਂ ਤੇ ਕੰਮ ਕੀਤਾ ਤੇ ਉਹ 'ਤੇ ਪਹਿਰਾ ਵੀ ਦਿੱਤਾ।
ਤੁਸੀਂ ਆਪਣੇ ਰੋਲ ਨੂੰ ਹੁਣ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਲੋਕਾਂ ਦੀਆਂ ਇੱਛਾਵਾਂ, ਉਮੀਦਾਂ ਹੈਗੀਆਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ, ਕਿਹੋ ਜਿਹੇ ਤੁਹਾਡੇ ਮਨ 'ਚ ਟੀਚੇ ਨੇ, ਕਿਸ ਤਰ੍ਹਾਂ ਦਾ ਆਪਣਾ ਰੋਲ ਤੁਸੀਂ ਉੱਥੇ ਪਲੇ ਕਰੋਗੇ, ਕਿਹੜੇ ਕਿਹੜੇ ਫੀਲਡ ਜਿੱਥੇ ਤੁਹਾਨੂੰ ਐਂ ਲੱਗਦਾ ਕਿ ਮੈਂ ਉੱਥੇ ਕੋਈ ਯੋਗਦਾਨ ਪਾ ਕੇ ਉਹਦਾ ਮੁਲਕ ਨੂੰ ਜਾਂ ਖਾਸ ਕਰ ਪੰਜਾਬ ਨੂੰ ਉਹਦਾ ਫਾਇਦਾ ਹੋ ਸਕਦਾ, ਕਿ ਕਿਸ ਚੀਜ਼ ਫੋਕਸ ਕਿੱਥੇ ਹੋਏਗਾ?
ਦੇਖੋ ਦੇਖੋ ਮੁੱਦੇ ਤਾਂ ਹਾਂ ਮੁੱਦੇ ਤਾਂ ਕਦੇ ਵੀ ਖਤਮ ਨਹੀਂ ਹੁੰਦੇ।
ਫੋਕਸ।
ਜਿਸ ਤੁਸੀਂ ਪ੍ਰੋਸਪੈਰਿਟੀ ਦੀ ਤਰਫ ਤੁਰਦੇ ਹੋ, ਇੱਕ ਬੜ੍ਹਤ ਦੀ ਤਰਫ ਤੁਰਦੇ ਹੋ, ਉਹਦੀ ਕੋਈ ਸੀਮਾ ਨਹੀਂ, ਉਹਦਾ ਕੋਈ ਅੰਤ ਨਹੀਂ, ਇਹ ਬੇਅੰਤ ਨੇ।
ਹਾਂਜੀ ਹਾਂਜੀ।
ਲੇਕਿਨ ਅਗਰ ਆਪਾਂ ਆਪਣੇ ਨੇੜ ਦੇ ਮੁੱਦੇ ਦੇਖੀਏ, ਯੂਥ ਦੀ ਇੰਗੇਜਮੈਂਟ ਹੈ,
ਹੂੰ
ਯੂਥ ਦੀ ਪ੍ਰੋਸਪੈਰਿਟੀ ਹੈ, ਵੂਮਨ ਇੰਪਾਵਰਮੈਂਟ ਹੈ, ਹੈਲਥ ਹੈ ਔਰ ਐਜੂਕੇਸ਼ਨ, ਜਿਹੜੀ ਕਿ ਉਹ ਐਜੂਕੇਸ਼ਨ ਜਿਹੜੀ ਇੱਕ ਡਿਗਨੀਫਾਈਡ ਔਰ ਇੱਕ ਪ੍ਰੋਸਪੈਰਿਟੀ ਬੰਦੇ ਨੂੰ ਦੇ ਸਕਦੀ ਹੋਵੇ, ਇੱਕ ਪਰਿਵਾਰ ਨੂੰ ਪੂਰਾ ਅੱਗੇ ਲਿਆ ਸਕਦੀ ਹੋਵੇ। ਪਲੱਸ ਕਈ ਮੁੱਦੇ ਐਸੇ ਨੇ, ਆਪਾਂ ਆਪਣੀ ਸਟੇਟ ਨੂੰ ਜਾਣਦੇ ਹਾਂ ਕਿ ਸਾਡੇ ਕੋਲ ਸਾਡੀਆਂ ਸਭ ਤੋਂ ਪਹਿਲਾਂ ਅਗਰ ਆਪਣੀ ਗੱਲ ਕਰੀਏ ਤਾਂ ਸਾਡੇ ਕੋਲ ਦੋ ਹੀ ਸਾਡੀ ਵਿਰਾਸਤ ਸਾਨੂੰ ਸਭ ਤੋਂ ਵੱਡੀਆਂ ਚੀਜ਼ਾਂ ਮਿਲੀਆਂ, ਸਨੋ ਮੈਲਟਡ ਵਾਟਰ ਤੇ ਸਬਸੋਇਲ ਵਾਟਰ, ਕਿ ਸਾਡੇ ਕੋਲ ਪਾਣੀ ਸੀ ਔਰ ਥੱਲੇ ਵੀ ਪਾਣੀ ਸੀ, ਉੱਤੋਂ ਪਾਣੀ ਸੀ।
ਹੂੰ
ਸਾਡੇ ਅਸੀਂ ਬੜਾ ਵਿਕਾਸ ਕੀਤਾ। ਸਾਡੇ ਕੋਲ ਸ਼ਾਇਦ ਦੋਨੇ ਹੀ ਜਿਹੜੀਆਂ ਚੀਜ਼ਾਂ ਨੇ, ਸਨੋ ਮੈਲਟਡ ਵਾਟਰ ਤੇ ਸਬਸੋਇਲ ਵਾਟਰ, ਅੱਜ ਨਹੀਂ ਹੈ। ਤਾਂ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਨੂੰ ਕਿੱਦਾਂ ਪ੍ਰੋਸਪਰਸ ਕਰਨਾ ਹੈ। ਫਿਰ ਬਾਰਡਰ ਸਟੇਟ ਹੈ, ਪੋਰਟ ਤੋਂ ਬਹੁਤ ਦੂਰ ਹੈ ਔਰ ਲੋਕ ਬਹੁਤ ਉਦਮੀ ਨੇ, ਬੜੇ ਮਿਹਨਤੀ ਨੇ। ਉਹਦੇ ਨਾਲ ਕਿਤੇ ਨਾ ਕਿਤੇ ਜੇ ਮਿਹਨਤੀ ਨੇ, ਉਦਮੀ ਨੇ, ਤਾਂ ਥੋੜ੍ਹੇ ਜਿਹੇ ਬੇਸਬਰੇ ਵੀ ਨੇ। ਬੇਸਬਰਾ ਸ਼ਾਇਦ ਸਹੀ ਲਫ਼ਜ਼ ਨਹੀਂ ਹੈ, ਉਹ ਇੱਕ ਐਂਟਰਪ੍ਰੈਨਿਓਰ ਨੇ, ਐਂਟਰਪ੍ਰਾਈਜ਼ਿੰਗ ਨੇ। ਕਿਤੇ ਨਾ ਕਿਤੇ ਉਹਨਾਂ 'ਚ ਇੱਕ ਸਪੀਡ ਹੈ, ਉਹ ਲੇਡ ਬੈਕ ਨਹੀਂ ਹੈਗੇ।
ਸਪੀਡ ਹੈ। ਹੂੰ
ਉਹਨਾਂ ਦੀਆਂ ਇੱਛਾਵਾਂ ਨੂੰ, ਉਹਨਾਂ ਦੀ ਸਪੀਡ ਨੂੰ, ਉਹਨਾਂ ਦੀ ਸੋਚ ਨੂੰ ਉਹ ਮੌਕੇ ਦੇਣੇ, ਉਸ ਉਮੀਦ ਨੂੰ ਅੱਗੇ ਲੈ ਕੇ ਜਾਣਾ, ਉਸ ਉਹ 'ਚ ਇੱਕ ਹਾਰਮਨੀ ਬਿਲਡ ਕਰਨੀ। ਹੋ ਸਕਦਾ ਹੈ ਕਿਸੇ ਵੇਲੇ ਸਾਰੀ ਦੁਨੀਆ ਜਾਂ ਸਾਰੇ ਲੋਕ ਜਾਣਦੇ ਹੋਣ, ਨੈਸ਼ਨਲ ਲੀਡਰਸ਼ਿਪ ਵੀ ਜਾਣਦੀ ਹੋਵੇ, ਸਟੇਟ ਲੀਡਰਸ਼ਿਪ ਵੀ ਜਾਣਦੀ ਹੋਵੇ, ਕਿਸੇ ਵੇਲੇ ਉਹਦੀ ਆਰਟੀਕੂਲੇਸ਼ਨ ਤੇ ਉਹਦੀ ਕਨਵਿੰਸਿੰਗ, ਉਹਦੀ ਪੈਰਵੀ, ਉਹਦੀ ਐਡਵੋਕੇਸੀ ਕਰਨੀ ਦੀ ਜ਼ਰੂਰਤ ਹੁੰਦੀ ਹੈ ਔਰ ਉਹ ਹੋ ਸਕਦਾ ਉਹਦੀ ਐਡਵੋਕੇਸੀ ਕਰਨ ਦਾ ਮੌਕਾ ਮਿਲੇਗਾ ਤਾਂ ਉਹਦੀ ਐਡਵੋਕੇਸੀ ਇੱਕ ਚੰਗੇ ਸੁਚੱਜੇ ਢੰਗ ਨਾਲ ਕਰਾਂਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ 'ਚ ਕਾਮਯਾਬੀ ਹੋਣ ਦੇ ਪੂਰੇ ਆਸ ਹੈ।
ਤੁਸੀਂ ਬਹੁਤ ਤੁਹਾਡਾ ਜਿਹੜਾ ਲੰਬਾ ਸਫ਼ਰ ਹੈਗਾ, ਉਹਦੇ 'ਚ ਤੁਹਾਡਾ ਸਾਰੀਆਂ ਸਰਕਾਰਾਂ ਨਾਲ, ਬਹੁਤ ਪਿਛਲੇ ਨੇਤਾਵਾਂ ਨਾਲ, ਸਭ ਨਾਲ ਵਾਹ ਪੈਂਦਾ ਰਿਹਾ। ਚਲੋ ਚੁਣਿਆ ਤੁਹਾਨੂੰ ਆਮ ਆਦਮੀ ਪਾਰਟੀ ਨੇ, ਤੁਹਾਨੂੰ ਜ਼ਿੰਮੇਵਾਰੀ ਦਿੱਤੀ, ਪਰ ਤੁਹਾਡਾ ਸਭ ਨਾਲ ਸੰਬੰਧ ਰਿਹਾ। ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਇਹਨਾਂ ਕੋਲ ਕਿਹੋ ਜਿਹਾ ਚੁੰਬਕ ਹੈ ਵੀ ਜਿਹੜਾ ਸਾਰੇ ਹੀ ਤੁਹਾਡੇ ਨਾਲ ਸੰਬੰਧ ਰੱਖਦੇ ਆ, ਸਾਰਾ ਸਾਰਿਆਂ ਨਾਲ ਤੁਹਾਡਾ ਸੰਬੰਧ ਰਿਹਾ ਅਤੇ ਸਾਰੇ ਹੀ ਤੁਹਾਡੀ ਕਦਰ ਕਰਦੇ ਆ ਅਤੇ ਤੁਹਾਡੀਆਂ ਸਰਵਿਸਿਜ਼ ਦਾ ਫਾਇਦਾ ਉਠਾਉਂਦੇ ਰਹੇ ਆ, ਮਤਲਬ ਪ੍ਰੋਫੈਸ਼ਨਲ ਜਿਹੜੀਆਂ ਐਜ਼ ਸਨਅਤਕਾਰ ਹੈ ਜਾਂ ਇੰਡਸਟਰੀਲਿਸਟ ਤੁਹਾਡੀਆਂ, ਵੀ ਕਿਹੜੀ ਉਹ ਕਈ ਵਾਰੀ ਪੰਜਾਬੀ 'ਚ ਕਹਿੰਦੇ ਗਿੱਦੜ ਸਿੰਗੀ ਕਿਹੜੀ ਤੁਹਾਡੇ ਕੋਲੇ?
ਨਹੀਂ, ਮੈਂ ਇਹਨੂੰ ਗਿੱਦੜ ਸਿੰਗੀ ਤਾਂ ਨਹੀਂ ਕਹਾਂਗਾ। ਮੈਂ ਸਮਝਦਾ ਕਿ ਜਿਹੜੇ ਹਾਂ, ਮੈਂ ਤੁਹਾਡੀ ਗੱਲ ਨਾਲ ਬਿਲਕੁਲ, ਲੇਕਿਨ ਇਹ ਮੈਂ ਸਮਝਾਂ ਕਿ ਜਿੰਨੀ ਵੀ ਸਾਡੀ, ਦੇਖੋ ਜੀ, ਆਪਣੇ ਆਪ 'ਚ ਬੜੀ ਬੜੀ ਮਿਸਾਲ ਹੈ ਕਿ ਜਿਹੜੀ ਸਾਡੇ ਪੰਜਾਬ ਦੀ ਰਾਜਨੀਤਿਕ ਜਾਂ ਜੋ ਵੀ ਸਾਡੇ ਰਾਜਨੇਤਾ ਰਹੇ ਜਾਂ ਜੋ ਵੀ ਸਾਡੇ ਇਸ ਦੇ ਆਗੂ ਰਹੇ, ਉਹਨਾਂ ਨੇ ਕਦੇ ਵੀ ਇਸ ਚੀਜ਼ ਨੂੰ ਮੱਦੇਨਜ਼ਰ ਨਹੀਂ ਰੱਖਿਆ ਕਿ ਕੌਣ ਕੀ ਹੈ।
ਨਹੀਂ ਨਹੀਂ, ਮੈਂ ਮਜ਼ਾਕ, ਉਹ ਮਜ਼ਾਕ ਕਰ। ਹੂੰ
ਉਹਨਾਂ ਨੇ ਪੰਜਾਬ ਨੂੰ ਮੱਦੇਨਜ਼ਰ ਰੱਖਿਆ, ਪੰਜਾਬ ਦੀ ਖੁਸ਼ਹਾਲੀ ਨੂੰ ਮੱਦੇਨਜ਼ਰ ਰੱਖਿਆ। ਉਸ ਦੀ ਸੋਚ ਜਾਂ ਉਸ ਵੇਲੇ ਸਾਡੇ ਵਰਗੇ ਕਈ ਲੋਕ ਹੋਣਗੇ ਜਿਨ੍ਹਾਂ ਨੂੰ ਉਹ ਮਹਿਸੂਸ ਕਰਦੇ ਹੋਣਗੇ ਵੀ ਇਹ ਨਾਲ ਵਿਚਰਨ ਜਾਂ ਉਹਨਾਂ ਤੇ ਕੰਮ ਦੀ ਜ਼ਿੰਮੇਵਾਰੀ ਪਾਈ ਜਾਵੇ। ਦੋ ਕਿਸਮ ਦੇ ਲੋਕ ਨੇ, ਕੁਝ ਥਿੰਕਰ ਨੇ ਤੇ ਕੁਝ ਡੂਅਰ ਨੇ। ਕਿਸ ਵੇਲੇ ਉਹਨਾਂ ਨੇ ਥਿੰਕਿੰਗ ਕੀਤੀ ਜਾਂ ਉਹਨਾਂ ਦੀ ਸੋਚ ਸੀਗੀ, ਅਸੀਂ ਉਹ ਸੋਚ ਦੇ ਨਾਲ ਚੱਲੇ, ਜਾਂ ਕਿਸੇ ਵੇਲੇ ਉਹਨਾਂ ਨੇ ਸਾਡੇ ਕੋਲ ਕੁਝ ਰਾਏ ਮੰਗੀ, ਉਹਨਾਂ ਨੇ ਉਹ ਸੋਚ ਨੂੰ ਜਾਂ ਰਾਏ ਨੂੰ ਮੰਨਿਆ। ਮੈਂ ਸਮਝਦਾ ਕਿ ਇਹ ਮੇਰੇ 'ਚ ਵਿਸ਼ੇਸ਼ਤਾ ਨਹੀਂ ਹੈ, ਇਹ ਸਾਡੇ ਪੰਜਾਬ ਦੀ, ਪੰਜਾਬੀਅਤ ਦੀ, ਉਹਨਾਂ ਦੇ ਬੜੇ ਦਿਲ ਦੀ, ਬੜੀ ਸੋਚ ਦੀ, ਉਹਨਾਂ ਨੂੰ ਮੈਂ ਦਾਦ ਦਿੰਦਾ, ਆਪਣੇ ਆਪ ਨੂੰ ਕੋਈ ਦਾਦ ਨਹੀਂ ਦਿੰਦਾ। ਮੈਂ ਇਕੱਲਾ ਨਹੀਂ, ਬਹੁਤ ਲੋਕ ਹੋਣਗੇ ਸਾਡੇ ਕੋਲ ਜਿਨ੍ਹਾਂ ਨੂੰ ਉਹਨਾਂ ਨੇ ਪ੍ਰਮੁੱਖ ਰੱਖਿਆ ਤੇ ਸ਼ਾਇਦ ਉਹਨਾਂ ਦੀ ਨਜ਼ਰ, ਉਹਨਾਂ ਦੀ ਨਿਗਾਹ, ਉਹਨਾਂ ਦਾ ਦਿਲ, ਉਹਨਾਂ ਦਾ ਦਿਮਾਗ, ਮੈਂ ਉਹ ਸਭ ਲੀਡਰਸ ਨੂੰ ਜਿਨ੍ਹਾਂ ਨੇ ਸਾਨੂੰ ਸਿੱਖਣ ਦਾ ਮੌਕਾ ਦਿੱਤਾ, ਸਾਨੂੰ ਸਿਖਾਇਆ। ਔਰ ਸ਼ਾਇਦ ਮੈਂ ਬੜੇ ਮਾਣ ਨਾਲ ਕਹਾਂਗਾ ਕਿ ਪੰਜਾਬ ਦੀ ਵਿਰਾਸਤ ਹੈ, ਪੰਜਾਬ ਦਾ ਇਹ ਜਿਹੜਾ ਇੱਕ ਸੋਚ ਹੈ, ਸਮਝ ਹੈ, ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੇ ਕੋਲ ਐਸੀ ਲੀਡਰਸ਼ਿਪ ਰਹੀ ਹੈ ਔਰ ਐਸੀ ਲੀਡਰਸ਼ਿਪ ਹੀ ਰਹੇਗੀ।
ਆਮ ਆਦਮੀ ਪਾਰਟੀ ਨੇ ਤੁਹਾਨੂੰ ਕੀ ਸੋਚ ਕੇ ਜਿਹੜਾ ਉਹ ਨੋਮੀਨੇਸ਼ਨ ਦਿੱਤੀ, ਕੀ ਲੱਗਦਾ?
ਪਹਿਲੀ ਗੱਲ ਤਾਂ ਮੈਂ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ, ਜੇ ਸਾਡੇ ਪਾਰਟੀ ਸੁਪਰੀਮੋ, ਉਹਨਾਂ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ ਔਰ ਫਿਰ ਸਾਡੇ ਹਰਮਨ ਪਿਆਰੇ ਨੇਤਾ Bhagwant Mann ਜੀ ਦਾ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਬਖਸ਼ਿਸ਼ ਬਖਸ਼ੀ ਔਰ ਇਹ ਇੱਜ਼ਤ ਦਿੱਤੀ। ਔਰ ਇਸ ਦਾ ਤਾਂ ਜਵਾਬ ਉਹਨਾਂ ਕੋਲ ਹੀ ਹੈ ਕਿ ਉਹਨਾਂ ਨੇ ਕੀ ਸੋਚ ਕੇ ਫੈਸਲਾ ਕੀਤਾ, ਲੇਕਿਨ ਮੈਂ ਇਹਨੂੰ ਬੜਾ ਹੀ ਜ਼ਾਤੀ ਆਪਣੇ ਆਪ ਨੂੰ I feel very honored and privileged and also humbled that I have given this um, respect and honor.
ਤੁਸੀਂ ਇੱਕ ਆਪਣੇ ਉਹਦੇ ਚ ਗਲੋਬਲ ਲੀਡਰ ਬਣੇ ਹੋ, ਮਤਲਬ ਜਦੋਂ ਵੈਸੇ ਤਾਂ ਹਰ ਚੀਜ਼ ਹੁਣ ਗਲੋਬਲ ਹੋ ਗਈ ਹੈ, ਪਰ ਇੱਕ ਆਪਣੇ ਕਾਰੋਬਾਰ ਨੂੰ, ਆਪਣੇ ਬਿਜ਼ਨਸ ਨੂੰ ਬਿਲਕੁਲ ਬਰਨਾਲੇ ਵਰਗੇ ਥਾਂ ਤੋਂ ਉਠਾ ਕੇ ਤੇ ਇੱਕ ਗਲੋਬਲ ਲੀਡਰ ਬਣਨਾ ਕਿਸੇ ਫੀਲਡ 'ਚ, ਉਹਦੇ 'ਚ ਕਿਹੋ ਜਿਹੇ ਲੈਸਨਸ ਨੇ ਜਾਂ ਕਿਹੋ ਜਿਹੇ ਗੁਰ ਕੀ ਨੇ?
ਦੇਖੋ, ਇਹ ਗੱਲ ਸਹੀ ਹੈ ਕਿ trident ਨੇ ਅੱਜ ਆਪਣੇ ਆਪ ਨੂੰ ਗਲੋਬਲ ਪਹਿਚਾਨ ਦਿੱਤੀ ਹੈ, ਬਰਨਾਲੇ ਨੇ ਆਪਣੇ ਆਪ ਨੂੰ ਗਲੋਬਲ ਪਹਿਚਾਨ ਦਿੱਤੀ ਹੈ, ਔਰ ਉਹ ਵੀ ਅੱਛੇ ਬ੍ਰਾਂਡ 'ਚ, ਅੱਛੇ ਮੁਲਕਾਂ 'ਚ, ਟੈਕਨੋਲੋਜੀ 'ਚ।
ਮਤਲਬ ਜਦੋਂ ਬੜਾ ਹੁੰਦਾ ਜੀ ਵੀ ਜਿਹੜਾ ਉਹ ਮਾਲ ਨੇ ਜਿਹੜਾ ਦੁਨੀਆ ਦਾ Walmart 'ਚ ਹਰ ਹਰ ਜਗ੍ਹਾ trident ਦੇ ਟਾਵਲ।
ਹਾਂ, ਦੁਨੀਆ ਦੇ ਕੋਈ ਵੀ ਅੱਛੇ ਮਾਲ ਨੇ, ਵਾਲਮਾਰਟ, ਜੋ ਵੀ ਟਾਰਗੇਟ ਹੈ, ਸੈਮਸੰਗ, ਅੱਛੇ ਤੋਂ ਅੱਛੇ ਬ੍ਰਾਂਡ ਨੇ, ਚਾਹੇ ਕੋਈ ਆਰ ਐਲ ਹੈ, ਅੱਛੇ ਜਿਹੜੇ ਅੱਛੇ ਤੋਂ ਬ੍ਰਾਂਡ ਨੇ, ਉੱਥੇ ਬਰਨਾਲੇ ਤੋਂ ਬਣਿਆ ਹੋਇਆ ਸਾਡਾ ਪ੍ਰੋਡਕਟ ਜਿਹੜਾ ਹੈਗਾ, ਉੱਥੇ ਇੱਕ ਖੁਸ਼ੀ ਦਾ ਮੌਕਾ ਹੈ। ਮੈਂ ਅਜੇ ਵੀ ਕਹਾਂਗਾ ਕਿ ਇਹ ਕੋਈ ਕਾਮਯਾਬੀ ਮੇਰੀ ਨਹੀਂ, ਉਹ ਸ਼ਾਇਦ ਉਸ ਮਾਹੌਲ ਦੀ, ਸਟੇਟ ਦੀ, ਲੋਕਾਂ ਦੀ, ਇਲਾਕੇ ਦੀ।
ਜਿੰਨੀ ਟੈਕਨੋਲੋਜੀ ਆਈ, ਉਹਦੀ ਉਹਦੀ ਅਬਜ਼ੌਰਪਸ਼ਨ ਜਿਹੜੀ ਹੋਈ, ਜਿਹੜੀ ਲਰਨਿੰਗ ਕਰਵ ਰਹੀ, ਉਹਨੂੰ ਸਿਖਾ ਕੇ ਅਬਜ਼ੌਰਬ ਕਰਨਾ, ਇਹ ਜਿਹੜਾ ਪੈਸ਼ਨ ਸੀਗਾ, ਓਬਸੈਸ਼ਨ ਸੀਗਾ ਲੋਕਾਂ 'ਚ।
ਹੂੰ
ਔਰ ਸ਼ਾਇਦ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਆਪਣੇ ਕੋਲ ਨੱਬੇ ਪਰਸੈਂਟ ਆਪਣੇ ਇਲਾਕੇ ਦੇ ਯੰਗ ਲੜਕੇ ਲੜਕੀਆਂ ਨੇ ਜੋ ਪੈਸ਼ਨ ਨਾਲ।
ਹੂੰ ਕੰਮ ਕਰਦੇ ਨੇ
ਔਰ ਕਿਸੇ ਵੇਲੇ ਤੁਹਾਨੂੰ ਜਗ੍ਹਾ ਵੀ ਭਾਗ ਲਾਉਂਦੀ। ਅਗਰ ਆਪਾਂ ਧਾਰਮਿਕ ਹੋ ਜਾਈਏ ਤਾਂ ਮੈਨੂੰ ਕਹਿੰਦੇ ਸੀ ਕਿ ਬਰਨਾਲਾ ਵਰ ਦਿੰਦਾ ਹੈ, ਤਾਂ ਬਰਨਾਲੇ ਨੇ ਵਰ ਦਿੱਤਾ। ਉਹ ਬਰਨਾਲੇ ਤੋਂ ਸ਼ੁਰੂ ਹੋ ਕੇ ਉਹ ਆਪਣੇ ਆਪ 'ਚ ਕਹਾਣੀ ਹੈ। ਅਗਰ ਮੈਂ trident ਦੀ ਗੱਲ ਕਰਾਂ, trident ਕੋਈ ਮੇਰੀ ਦੇਣ ਨਹੀਂ ਹੈ ਕਿ ਮੈਂ ਸਮਝਾਂਗਾ ਕਿ ਸ਼ਾਇਦ ਇਹ ਆਪਣੇ ਆਪ 'ਚ ਇੱਕ ਮਿਸਾਲ ਹੈ ਕਿ ਜਿੱਦਾਂ ਮੈਂ P S I D C ਦਾ, ਪੰਜਾਬ ਦੀ ਬਿਊਰੋਕ੍ਰੇਸੀ ਦਾ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਕਿ ਇੱਕ ਐਂਟਰਪ੍ਰੈਨਿਓਰ ਨੂੰ, ਇੱਕ ਉਸ ਐਂਟਰਪ੍ਰੈਨਿਓਰ ਨੂੰ ਜਿਹਦੇ ਕੋਲ ਕੋਈ ਬੁਨਿਆਦੀ ਸਿੱਖਿਆ ਨਹੀਂ ਸੀ ਜਾਂ ਜਿਹਦੇ ਕੋਲ ਕੋਈ ਪਿਛਲਾ ਕੋਈ ਵਿਰਾਸਤ 'ਚ ਪੈਸਾ ਨਹੀਂ ਸੀ ਜਾਂ ਕੋਈ ਇੰਡਸਟਰੀਅਲ ਐਕਸਪੀਰੀਅੰਸ ਨਹੀਂ ਸੀਗਾ, ਉਸ ਨੂੰ ਸਮਝ ਕੇ ਜਾਂ ਉਹਨਾਂ ਨੇ ਇੱਕ ਪੈਸ਼ਨ ਦੇਖਣ ਤੋਂ ਬਾਅਦ, ਇਹ ਮੈਂ ਸਮਝਦਾ ਮੇਰੀ ਸਕਸੈਸ ਸਟੋਰੀ ਨਹੀਂ ਹੈ, ਇਹ ਪੰਜਾਬ ਦੇ ਵਿਰਸੇ ਦੀ, ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਬਿਊਰੋਕ੍ਰੇਸੀ ਦੀ, ਪੰਜਾਬ ਦੀ ਲੀਡਰਸ਼ਿਪ ਦੀ ਆਪਣੇ ਆਪ 'ਚ ਇੱਕ ਮਿਸਾਲ ਹੈ।
ਹਾਂ। ਤੁਹਾਡਾ ਮਤਲਬ ਵੀ ਸਮਰੱਥਾ ਪਈ ਹੈ ਵੀ ਲੋਕਾਂ ਦੇ ਵਿੱਚ ਜਾਂ ਇਸ 'ਚ ਵੀ ਸਮਰੱਥਾ ਪਈ ਹੈ। ਦੇਖੋ, ਉਹ 'ਚ ਵੀ ਇਹਦਾ ਮਤਲਬ ਜਿਹੜੇ ਤੁਹਾਡੇ ਵਰਲਡ ਕਲਾਸ ਪ੍ਰੋਡਕਟ ਪੈਦਾ ਕਰ ਰਹੇ ਨੇ ਤੁਹਾਡੇ ਜਿਹੜੇ ਅਮ, ਉਹ ਕਾਮੇ ਨੇ, ਇਹਦਾ ਮਤਲਬ ਸਕਿੱਲ ਵੀ ਉਹਨਾਂ ਦੀ ਫਿਰ ਉਸੇ ਤਰ੍ਹਾਂ ਦੀ ਹੈ।
ਸਕਿੱਲ ਵੀ ਹੈ, ਪੈਸ਼ਨ ਵੀ ਹੈ।
ਪੈਸ਼ਨ ਵੀ।
ਦੇਖੋ, ਜਿਹੜਾ ਪੰਜਾਬੀ ਹੈ ਉਹ ਬੜਾ ਐਂਟਰਪ੍ਰਾਈਜ਼ਿੰਗ ਹੈ। ਉਹਨੂੰ ਨਾ ਇੱਕ ਬੜੀ ਹਰ ਵੇਲੇ ਇੱਕ ਆਪਣੇ ਆਪ ਨੂੰ ਸਾਬਤ ਕਰਨ ਦੀ ਉਹ ਬੜਾ ਇੱਕ ਜਿਹਨੂੰ ਕਹਿੰਦੇ ਨੇ ਓਬਸੈਸਡ ਹੈ, ਇੱਕ ਉਹਦੇ ਫਾਇਰ ਇਨ ਦਾ ਬੈਲੀ ਹੈ। ਕਿਤੇ ਵੀ ਹੋਵੇ, ਪੰਜਾਬੀ ਜਿਹੜਾ ਹੈ ਉਹ ਆਪਣੇ ਜਿਹਨੂੰ ਕਹਿੰਦੇ ਸਿਰ ਉੱਚਾ, ਮਨ ਨੀਵਾਂ, ਮੱਤ ਉੱਚੀ, ਔਰ ਕਿਤੇ ਨਾ ਕਿਤੇ ਆਪਣੇ ਆਪ ਨੂੰ ਖੜ੍ਹਵਾਂ ਰੱਖਣਾ ਚਾਹੁੰਦਾ। ਉਹ ਥੋੜ੍ਹਾ ਜਿਹਾ ਕਿਤੇ ਨੰਬਰ ਦੋ, ਨੰਬਰ ਤਿੰਨ ਨੂੰ ਆਪਣੇ ਆਪ ਨੂੰ ਚਾਹੇ ਹੋਵੇ ਤਾਂ ਹੀ ਮੰਨਣਾ ਨਹੀਂ ਚਾਹੁੰਦਾ। ਉਹ ਹਰ ਵੇਲੇ ਆਪਣੇ ਆਪ 'ਚ ਇੱਕ ਰੇਸ ਲਾਉਂਦਾ ਹੈ। ਖਿਲਾੜੀ ਹੋਣ, ਆਰਟਿਸਟ ਹੋਣ, ਪੇਂਟਰ ਹੋਣ, ਵਪਾਰੀ ਹੋਣ, ਪੰਜਾਬੀ ਆਪਣੀ ਥਾਂ ਬਣਾਉਂਦਾ ਹੈ, ਉਹ ਉਹ ਇੱਕ ਫਿਤਰਤ ਹੈ, ਉਹ ਸਾਡੇ ਗੁਰੂਆਂ ਦੀ ਬਖਸ਼ਿਸ਼ ਹੈ।
ਅੱਗੇ ਰਹਿਣਾ ਚਾਹੁੰਦਾ। ਫਿਤਰਤ ਹੈ।
ਉਹ ਕਿਤੇ ਨਾ ਕਿਤੇ ਜਿੱਦਾਂ ਕਹਿੰਦੇ ਆਪਾਂ ਜੇ ਕਹਦੇ ਚੜ੍ਹਦੀ ਕਲਾ ਰੱਖਣਾ ਚਾਹੁੰਦਾ ਔਰ ਉਹ
ਕਿੰਨੇ ਮੈਨ ਪਾਵਰ ਕਿੰਨੀ ਹੈ ਤੁਹਾਡੇ ਸਾਰੇ trident ਗਰੁੱਪ ਚ ਦੀ?
ਦੇਖੋ, trident 'ਚ ਇਸ ਵੇਲੇ ਸਤਾਰਾਂ ਹਜ਼ਾਰ ਫੈਮਲੀਜ਼ ਡਾਇਰੈਕਟਲੀ ਜੁੜੀਆਂ ਹੋਈਆਂ ਨੇ ਔਰ ਕੋਈ ਆਲ ਕੁਲ ਪੁੱਟ ਟੂਗੇਦਰ ਕੋਈ ਤੀਹ ਹਜ਼ਾਰ ਫੈਮਲੀਜ਼ ਨੇ। ਪੰਜਾਬ 'ਚ ਆਪਾਂ ਮੰਨ ਸਕਦੇ ਕਿ ਪੰਦਰਾਂ ਹਜ਼ਾਰ ਫੈਮਲੀਜ਼ ਡਾਇਰੈਕਟਲੀ ਨੇ ਔਰ ਨੱਬੇ ਪਰਸੈਂਟ ਆਪਣੇ ਕੋਲ ਜਿਹੜੇ ਸਾਡੇ ਅਸੀਂ trident ਪਰਿਵਾਰ ਕਹਿੰਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ all are family members, they are from the local areas ਔਰ ਦੇ ਆਲ ਜਿਹਨੂੰ ਕਹਿੰਦੇ ਹਰੇ ਬੰਦੇ ਦੀ ਕਿਤੇ ਨਾ ਕਿਤੇ ਇੱਕ ਅਸੀਂ ਕਹਿੰਦੇ ਬਾਡੀ, ਮਾਈਂਡ ਐਂਡ ਸੋਲ, ਕਿ ਜਿੰਨੇ ਬੰਦੇ ਨੇ ਉਹ ਧਾਰਮਿਕ ਤੌਰ ਤੇ ਵੀ, ਵਿਚਾਰਿਕ ਤੌਰ ਤੇ ਵੀ ਔਰ ਕਾਰੋਬਾਰਿਕ ਤੌਰ ਤੇ ਵੀ ਉਹਨਾਂ ਦਾ ਇੱਕ ਬੜਾ ਭਾਰਾ ਮੇਲ ਹੈ, ਆਪਣਾਪਨ ਹੈ, ਅਪਣੱਤ ਹੈ।
ਕਿੰਨੇ ਘੰਟੇ ਕੰਮ ਕਰਦੇ ਹੋ ਤੁਸੀਂ ਤੇ ਕਿੰਨੇ ਘੰਟੇ ਸੌਂਦੇ ਹੋ? ਕੁਛ ਹੈ ਕੋਈ?
ਇਹ ਬੜਾ ਅਜੀਬ ਜਿਹਾ ਸਵਾਲ ਹੈ ਔਰ ਮੈਂ ਜੇ ਕਹਾਂਗਾ ਤੁਸੀਂ ਸ਼ਾਇਦ ਨਾ ਵਿਸ਼ਵਾਸ ਕਰੋ। ਮੇਰੀ ਐਵਰੇਜ ਸਲੀਪ ਚਾਰ ਘੰਟੇ ਤੋਂ ਉੱਪਰ ਨਹੀਂ ਹੈ। ਸਿਰਫ ਮੈਕਸਿਮਮ ਚਾਰ ਘੰਟੇ ਦੀ ਸਲੀਪ ਹੈ ਸੌਣ ਦੀ, ਔਰ ਕੰਮ ਬਾਕੀ ਸਮਝ ਲਓ ਕਿ ਅਠਾਰਾਂ ਵੀਹ ਘੰਟੇ ਦਾ ਕੰਮ ਹੈਗਾ। ਸਮਾਜਿਕ ਵੀ ਹੈ, ਕਾਰੋਬਾਰਿਕ ਵੀ ਹੈ, ਪਰਿਵਾਰਿਕ ਵੀ ਹੈ, ਰਾਜਨੀਤਿਕ ਵੀ ਹੈ, ਸੋਸ਼ਲਿਜ਼ਮ ਵੀ, ਸੋਸ਼ਲਿਸਟ ਵੀ, ਸੋਸ਼ਲ ਕੰਮ ਵੀ ਨੇ, ਆਣਾ ਜਾਣਾ, ਦੁੱਖ ਦੇ ਸੁੱਖ ਦੇ, ਕਬੀਲਦਾਰੀਆਂ ਨੇ, ਕੰਮ ਤਾਂ ਨਿਭਾਉਣੇ ਪੈਂਦੇ ਨੇ, ਤੁਸੀਂ ਭੱਜ ਤੱਕ ਤੋਂ ਸਕਦੇ ਨਹੀਂ।
ਇੱਕ ਸਵਾਲ ਹੋਰ ਜਿਹੜਾ ਹੁਣ ਜਦੋਂ ਤੁਹਾਡਾ ਜਦੋਂ ਤੁਸੀਂ ਮੈਂਬਰ ਬਣੇ ਹੋ, ਚਰਚਾ ਹੋਈ ਤੁਹਾਡੇ ਗਰੁੱਪ ਦੀ, trident ਗਰੁੱਪ ਦੀ, ਉਹਦੇ 'ਚ ਇੱਕ ਆਇਆ ਕਿ ਤੁਹਾਡੀ ਲਾਇਬਿਲਟੀ ਨਹੀਂ ਹੈ ਕੋਈ।
ਨਹੀਂ, ਚਲੋ ਐਸਾ ਹੁੰਦਾ ਕਿ ਮੈਂ ਜਿਹੜੀ ਲਾਇਬਿਲਟੀ ਨਾ ਹੋਣਾ ਜਾਂ ਲੋਨ ਨਾ ਹੋਣੇ, ਮੈਂ ਉਹਨੂੰ ਕੋਈ ਚੰਗੀ ਚੀਜ਼ ਨਹੀਂ ਮੰਨਦਾ।
ਹਾਂ ਹੂੰ
ਇਹਨੂੰ ਮੈਂ ਇੱਦਾਂ ਮੰਨਦਾ ਕਿ ਸ਼ਾਇਦ ਜਿੰਨੀ ਗਰੋਥ ਕੰਪਨੀ ਨੂੰ ਕਰ ਸਕਦੀ ਸੀ ਉਹਨੇ ਨਹੀਂ ਕੀਤੀ, ਜਿੰਨੀ ਬੋਰੋ ਕਰ ਸਕਦੀ ਸੀ ਨਹੀਂ ਕੀਤੀ। ਮੈਂ ਇਹ ਸਮਝਦਾ ਕਿ ਅਗਰ ਸਹੀ ਤਰੀਕੇ ਨਾਲ ਇਹ ਲਾਇਬਿਲਟੀ ਅਗਰ ਬੈਲੈਂਸ ਸ਼ੀਟ ਨੂੰ ਕੋਈ ਲੀਵਰੇਜ ਕਰੇ ਤਾਂ ਦਸ ਤੋਂ ਪੰਦਰਾਂ ਹਜ਼ਾਰ ਕਰੋੜ ਦੀ ਗਰੋਥ ਕੰਪਨੀ ਆਰਾਮ ਨਾਲ ਅਗਲੇ ਦੋ ਜਾਂ ਤਿੰਨ ਸਾਲਾਂ 'ਚ ਕਰ ਸਕਦੀ ਹੈ।
ਹੂੰ
ਉਹ ਕੰਪਨੀ 'ਚ ਇੱਕ ਪੋਟੈਂਸ਼ੀਅਲ ਹੈ।
ਟੈਨਸ਼ਨ।
ਅਸੀਂ ਕਹਿੰਦੇ there is a financial leverage potential what organization has, but they have not used it. It is rather a underperforming, not a good statement.
ਪਰ ਤੁਸੀਂ ਹੁਣ ਇਹ ਅਨਾਉਂਸਮੈਂਟ ਕੀਤੀ ਹੈ ਕਿ ਹੁਣ ਤੁਸੀਂ ਕਰੋਗੇ ਪੰਜਾਬ ਦੇ ਵਿੱਚ ਦੋ ਹਜ਼ਾਰ ਕਰੋੜ ਹੋਰ ਦਾ ਐਕਸਪੈਂਸ਼ਨ, ਮਤਲਬ ਐਕਸਪੈਂਸ਼ਨ ਪਲਾਨ ਤੁਹਾਡੀਆਂ।
ਆਹ ਦੇਖੋ, ਇੱਕ ਉਹ ਕਾਰੋ ਐਕਸਪੈਂਸ਼ਨ ਹੈ, ਮਾਡਰਨਾਈਜੇਸ਼ਨ ਹੈ, ਔਰ ਜਿੰਨੇ ਵੀ ਆਪਣੇ ਕਾਰੋਬਾਰ ਨੇ, ਮੈਂ ਤੁਹਾਨੂੰ ਉਸ ਬਾਰੇ ਵੀ, ਹਾਲਾਂਕਿ ਐਸਾ ਮੁੱਦਾ ਨਹੀਂ, ਮੈਂ ਕੋਈ ਉਹਦੇ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ।
ਹਾਂ,
ਐਸੇ ਕਾਰੋਬਾਰ ਨੇ ਜਿਹਦਾ ਨੱਬੇ ਪਰਸੈਂਟ ਰਾਅ ਮਟੀਰੀਅਲ ਪੰਜਾਬ ਸਟੇਟ ਤੋਂ ਹੈ, ਚਾਹੇ ਤੂੜੀ ਹੈ, ਚਾਹੇ ਪਰਾਲੀ ਹੈ, ਚਾਹੇ ਐਗਰੋ ਵੇਸਟ ਹੈ, ਚਾਹੇ ਉਹ ਕਪਾਹ ਹੈ। ਜਿੰਨੀ ਵੀ ਅਗਰ ਪੰਜ ਹਜ਼ਾਰ ਕਰੋੜ, ਸੱਤ ਹਜ਼ਾਰ ਕਰੋੜ, ਦਸ ਹਜ਼ਾਰ ਕਰੋੜ ਜੋ ਵੀ ਰੈਵਨਿਊ ਆਉਂਦਾ ਹੈ, ਉਹਦਾ ਮੋਰ ਦੈਨ ਨੱਬੇ ਪਰਸੈਂਟ ਪੰਜਾਬ ਦੀ ਜਾਂ ਲੋਕਲ ਇਕੋਨਮੀ 'ਚ ਉਹਦਾ ਰਿਪਲ ਇਫੈਕਟ ਹੈ। ਇਹ ਨਹੀਂ ਕੋਈ ਚੀਜ਼ ਬਾਹਰੋਂ ਆਉਂਦੀ, ਇੰਪੋਰਟ ਕਰਦੇ ਹੋ, ਬਣਾਉਂਦੇ ਹੋ, ਉਹਦਾ ਬਹੁਤ ਭਾਰੀ ਰਿਪਲ ਇਫੈਕਟ ਹੈ ਔਰ ਸਾਰੀਆਂ ਇੰਡਸਟਰੀਆਂ ਹੀ ਐਗਰੋ ਬੇਸਡ ਨੇ।
ਮੈਂ ਮੈਂ ਇਹੀ ਸਵਾਲ ਕਰਨ ਲੱਗਾ ਵੀ ਸਾਡੇ ਜਿਹੜੀ ਸਭ ਤੋਂ ਵੱਧ ਇਹ ਹੁੰਦਾ ਵੀ ਐਗਰੋ ਬੇਸਡ ਇੰਡਸਟਰੀ ਹੋਣੀ ਚਾਹੀਦੀ ਹੈ, ਐਗਰੋ ਬੇਸਡ ਇੰਡਸਟਰੀ ਹੋਣੀ ਚਾਹੀਦੀ ਹੈ ਤੇ ਇਹੀ ਹੱਲ ਹੈ ਪੰਜਾਬ ਦੀ ਇਕੋਨਮੀ ਨੂੰ ਅੱਗੇ ਲਿਜਾਣ ਦਾ। ਤੇ ਪਰ ਉਹਦੇ 'ਚ ਦੋ ਗੱਲਾਂ, ਮਤਲਬ ਕਿ ਡਿਵਰਸੀਫਿਕੇਸ਼ਨ, ਇੱਕ ਐਗਰੋ ਬੇਸਡ ਇੰਡਸਟਰੀ। ਪਰ ਐਗਰੋ ਬੇਸਡ ਇੰਡਸਟਰੀ ਜਦੋਂ ਜਦੋਂ ਗੱਲ ਚੱਲਦੀ ਹੈ ਤਾਂ ਉਹ ਇੱਕ ਲਿਮਿਟ ਲਿਮਟਿਡ ਰਹਿ ਜਾਂਦੀ ਹੈ।
ਉਹ ਦੇਖੋ, ਕਿਤੇ ਨਾ ਕਿਤੇ ਨਾ ਸਾਡੀ ਸੋਚ ਜਾਂ ਸਾਡੀ ਪਾਲਿਸੀਜ਼ ਕਮੀ ਰਹੀ ਹੈ।
ਹੂੰ
ਅਸੀਂ ਫੂਡ ਪ੍ਰੋਸੈਸਿੰਗ ਤੇ ਐਗਰੋ ਬੇਸਡ ਨੂੰ ਮੰਨ ਕੇ ਚੱਲੇ, ਜਿਹੜੀ ਉਹਨੂੰ ਫੂਡ ਪ੍ਰੋਸੈਸਿੰਗ ਜਾਂ ਉਹਨਾਂ ਕਰਦੀ ਸੀ। ਮੈਂ ਮੰਨਦਾ ਕਿ ਚਾਹੇ ਉਹ ਤੁਹਾਡੇ ਕੋਲ ਪੈਰਿਸ਼ੇਬਲ ਕ੍ਰੌਪ ਹੈ ਜਾਂ ਨਾਨ ਪੈਰਿਸ਼ੇਬਲ ਕ੍ਰੌਪ ਹੈ, ਕੈਸ਼ ਕ੍ਰੌਪ ਹੈ ਜਾਂ ਤੁਹਾਡੀ, ਅਗਰ ਉਹਨੂੰ ਕਿਤੇ ਨਾ ਕਿਤੇ ਇਕੱਠੇ ਰੱਖ ਦਈਏ ਤਾਂ ਵੈਲਿਊ ਐਡੀਸ਼ਨ ਹੋਣੀ ਸ਼ੁਰੂ ਹੋ ਜੇ, ਤਾਂ ਪੰਜਾਬ ਦਾ ਫਾਰਮਰ, ਪੰਜਾਬ ਦੀ ਇੰਡਸਟਰੀ, ਪੰਜਾਬ ਦਾ ਯੂਥ, ਸਾਰੇ ਇਹ ਤੋਂ ਬੈਨੀਫਿਟ ਰਹਿਣਗੇ।
ਇਹੀ ਇਹੀ ਇਸ਼ੂ ਮਤਲਬ ਇਹ ਨਾ ਕਿਤੇ ਬ੍ਰੇਕ ਥਰੂ ਨਹੀਂ ਹੋ ਰਹੀ, ਮੈਨੂੰ ਐਂ ਲੱਗਦਾ।
ਉਹ ਮੈਂ ਦੇਖੋ, ਇਹ ਗੱਲਾਂ ਨੂੰ ਅੱਜ ਕਰਨਾ ਕੁਛ, ਕਿਉਂਕਿ ਮੈਂ ਕਿਸੇ ਇਕਨੋਮਿਸਟ ਦੇ ਜਾਂ ਕਿਸੇ ਐਗਰੀਕਲਚਰਿਸਟ ਦੇ ਜਾਂ ਕਿਸੇ ਬਿਊਰੋਕਰੇਟ ਦੇ ਫੀਲਡ 'ਚ ਇੰਟਰਵੀਨ ਨਹੀਂ ਕਰਨਾ ਚਾਹਾਂਗਾ, ਲੇਕਿਨ ਮੇਰਾ ਆਪਣਾ ਮੰਨਣਾ ਹੈ ਕਿ ਜੋ ਵੀ ਸਾਡੀ ਐਗਰੀਕਲਚਰ ਹੈ, ਉਹ ਉਸ ਲੈਵਲ 'ਤੇ ਪਹੁੰਚ ਚੁੱਕੀ ਹੈ ਕਿ ਉਹ ਇਨਪੁਟ ਕਾਸਟ ਜ਼ਿਆਦਾ ਹੋ ਚੁੱਕੀ ਹੈ।
ਨਹੀਂ
ਉਹਦੀ ਅਗਰ ਇਕਨੋਮਿਕਲ ਗਰੋਥ ਜਾਂ ਉਹਦੀ ਹੋਰ ਆਪਾਂ ਉਹਨੂੰ ਐਫੀਸ਼ੀਐਂਸੀ ਲਿਆਉਣੀ ਹੋਵੇ ਤਾਂ ਇਨਪੁਟ ਵਰਸਸ ਆਊਟਪੁੱਟ ਦਾ ਜਿਹੜਾ ਰੇਸ਼ੋ ਹੈ, ਉਹ ਇਕਨੋਮਿਕਲੀ ਸੂਟੇਬਲ ਨਹੀਂ ਹੈ। ਡਿਮਿਨਿਸ਼ਿੰਗ ਐਕਟ ਆਫ ਇਕਨੋਮੀ ਉਹ ਲੱਗ ਚੁੱਕੀ ਹੈ। ਉਹਨੂੰ ਕਿੱਦਾਂ ਕਰਨਾ ਹੈ, ਇੱਕ ਬਹੁਤ ਭਾਰੀ ਸੋਚ ਹੈ। ਔਰ ਸਾਡੇ ਕੋਲ, ਮੈਂ ਫਿਰ ਵੀ ਕੋਈ ਐਸਾ ਨਹੀਂ ਕਹਿਣਾ ਚਾਹਾਂਗਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਉਹ ਇੱਕ ਬਹੁਤ ਭਾਰੀ ਰੋਲ ਪਲੇ ਕਰ ਸਕਦੀ ਹੈ ਇਸ ਚੀਜ਼ 'ਚ ਕਿ ਡਾਈਵਰਸਿਫਿਕੇਸ਼ਨ 'ਚ, ਐਜੂਕੇਟਿੰਗ ਦ ਫਾਰਮਰਸ, ਮਾਡਰਨਾਈਜੇਸ਼ਨ 'ਚ ਬਹੁਤ ਭਾਰੀ ਰੋਲ ਪਲੇ ਕਰ ਸਕਦੀ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਪੰਜਾਬੀ ਇੱਕ ਐਸੀ ਜਜ਼ਬਾ ਹੈ, ਐਸੀ ਖੂਨ ਹੈ, ਐਸੀ ਆਪਣੇ ਆਪ ਤਾਕਤ ਹੈ, ਉਸੇ ਨੈਵਰ ਡਾਈ। ਔਰ ਤੁਸੀਂ ਫਲੱਡਸ ਦੇਖਿਆ ਕਿ ਕਿੱਦਾਂ ਪੰਜਾਬੀਆਂ ਨੇ ਆਪਣੇ ਆਪ ਨੂੰ ਖੜ੍ਹਾ ਰੱਖਿਆ।
ਹਾਂ, ਹੜ੍ਹਾਂ ਬਿਲਕੁਲ,
ਸੁਭਾਵਿਕ ਤੌਰ 'ਤੇ, ਮਨੋਬਲ ਤੌਰ 'ਤੇ ਜੋ ਇੱਕ ਤਾਕਤ ਸੀ, ਜੋ ਇੱਕ ਮਾਨਸਿਕ ਤਾਕਤ ਸੀ, ਇੱਕ ਆਪਣੇ ਆਪ 'ਚ ਮਿਸਾਲ ਸੀ। ਉਹ ਮਿਸਾਲ ਹੈ, ਉਹ ਮਿਸਾਲ ਰਹੇਗੀ।
ਇਹ ਵੀ ਗੁਰੂਆਂ ਦੀ ਬਖਸ਼ਿਸ਼ ਹੈ।
ਗੁਰਾਂ ਦੀ ਬਖਸ਼ਿਸ਼।
ਹੁਣ ਥੋੜ੍ਹੇ ਜਿਹੇ ਜ਼ਾਤੀ ਤੁਹਾਡੇ ਨਾਲ ਸੰਬੰਧਿਤ ਹੈਗੇ ਇਸ ਸਵਾਲ ਜਿਹੜੇ ਤੁਸੀਂ, ਮੈਂ ਸੁਣ ਰਿਹਾ ਸੀ ਤੁਸੀਂ ਕਹਿੰਦੇ ਮੈਂ ਤਾਂ ਬੜਾ ਘੱਟ ਪੜ੍ਹਿਆ ਲਿਖਿਆ, ਤੇ ਤੁਸੀਂ ਸ਼ੁਰੂ 'ਚ ਕੰਮ ਕਦੋਂ ਸ਼ੁਰੂ ਕੀਤਾ?
ਦੇਖੋ ਆਪਾਂ ਦੇਖੋ ਹੁਣ ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ ਜਿਹਦੇ ਬਾਰੇ ਤੁਸੀਂ ਆਪ ਵੀ ਜਾਣੂ ਹੋ।
ਕਿ ਕਿੱਥੇ? ਨਹੀਂ ਮੈਂ ਮੈਂ ਨਹੀਂ ਮੈਂ ਮੈਂ ਜਾਣੂ ਨਹੀਂ ਆ, ਕਿਉਂਕਿ ਮੈਂ ਪੜ੍ਹਿਆ ਸੀ ਕਿਤੋਂ ਥੋੜ੍ਹਾ ਜਿਹਾ, ਜਾਣੂ ਨਹੀਂ ਮੈਂ, ਤੁਹਾਡੇ ਮੂੰਹੋਂ ਨਹੀਂ ਸੁਣਿਆ ਕਦੇ।
ਆਪਣਾ ਕੋਈ ਅੱਜ ਦਾ ਆਪਣਾ, ਹਾਂ ਚਲੋ ਉਹ ਗੱਲ ਵੱਖਰੀ, ਖੈਰ ਉਹਨੇ ਸੁਣਿਆ। ਦੇਖੋ ਆਪਣੇ ਜ਼ਮਾਨੇ ਤਾਂ ਅਸੀਂ ਜਿਹੜੇ ਸਕੂਲ ਸੀਗੇ, ਗ੍ਰਾਮ ਸੇਵਕ ਸਕੂਲ ਤੋਂ ਸ਼ੁਰੂ ਕੀਤੀ, ਉਦੋਂ ਦੁੱਧ ਵੀ ਯੂਨੈਸਕੋ ਦਾ ਆਉਂਦਾ ਸੀ, ਫਿਰ ਪੜ੍ਹੇ ਜੋ ਵੀ ਹੋਇਆ। ਔਰ ਮੈਂ ਕੋਈ ਇੰਨਾ ਚੰਗਾ ਕੋਈ ਪੜ੍ਹਾਕੂ ਵੀ ਨਹੀਂ ਸੀਗਾ ਅਤੇ ਕਾਰੋਬਾਰ 'ਚ ਮੈਂ ਠੀਕ ਐਵਰੇਜ।
ਸਕੂਲ 'ਚ ਸਕੂਲ 'ਚ ਕਦੇ ਮਾਸਟਰਾਂ ਦੀ ਕੁੱਟ ਖਾਧੀ ਕਦੇ?
ਬੜੀ ਕੁੱਟ ਖਾਧੀ, ਕੁੱਟ ਕੁੱਟ ਵੀ ਖਾਧੀ, ਮੁਰਗੇ ਵੀ ਬਣੇ।
ਹੈ ਜੀ, ਖਾਧੀ? ਮੁਰਗੇ ਬਣੇ।
ਕਿਉਂਕਿ ਉਹ ਤਾਂ ਸਾਡਾ ਇਲਾਕਾ ਤਾਂ ਬਣਦੇ ਹੀ ਸੀਗੇ।
ਮੁਰਗੇ ਬਣੇ, ਪੈਨਸਲ ਨਾਲ ਕ- ਕੰਨ ਵੀ ਚਰਵਾਏ, ਐਸੀ ਗੱਲ ਨਹੀਂ ਹੈ। ਉਹ ਹੁੰਦੇ ਸੀ ਉਹਦੇ ਤੇ।
ਹੂੰ
ਗੁਰੂ ਦੇਖੋ, ਗੁਰੂ ਕੀ ਜਿਹੜਾ ਚੰਡੇ ਨਾ, ਉਹ ਗੁ- ਜਿਹੜੇ ਗੁਰੂ ਨੇ ਚੰਡੇ ਹੀ ਨਹੀਂ, ਮਤਲਬ ਕਹਿੰਦਾ ਵੀ ਜਿਹੜੇ ਆਪਾਂ ਕਹਿੰਦੇ ਉਸਤਾਦ ਦਾ ਚੰਡਿਆ ਹੋਇਆ ਹੈ।
ਹੂੰ ਹਾਂ ਹਾਂ ਬਿਲਕੁਲ। ਇੱਕ ਉਸਤਾਦ ਦਾ ਚੰਡਿਆ ਹੋਇਆ।
ਆਪਣੇ ਤਾਂ ਪੰਜਾਬੀ ਚ ਕਹਾਵਤ ਹੈ, ਇਹ ਉਸਤਾਦ ਦਾ ਚੰਡੇ ਚੰਡਿਆ ਹੋਇਆ ਹੈ।
ਹੂੰ ਹੂੰ।
ਉਹ ਜਿਹੜਾ ਸੁਧਰਿਆ ਨਹੀਂ, ਉਹਨੂੰ ਚੰਡਿਆ ਨਹੀਂ ਹੋਇਆ, ਜਿਹੜਾ ਚੰਡਿਆ ਹੋਇਆ ਉਹ ਚੰਡਿਆ ਹੋਇਆ। ਅਸੀਂ ਵੀ ਚੰਡੇ ਹੋਏ ਸੀਗੇ।
ਨਹੀਂ, ਫਿਰ ਉਹ ਉਹ ਕੰਮ ਆਇਆ ਤੁਹਾਡੇ ਅੱਗੇ ਕਿ ਹੈਂ?
ਹਾਂ, ਦੇਖੋ ਦੇਖੋ ਜੋ ਤੁਸੀਂ ਆਪਦੇ ਹੱਥੀਂ ਕੰਮ ਕਰਦੇ ਹੋ, ਹੱਥੀਂ ਮੌਕਾ ਮਿਲਦਾ ਹੈ।
ਹੂੰ
ਸਾਡੇ ਮਾਤਾ ਜੀ ਦਾ ਬੜਾ ਯੋਗਦਾਨ ਹੈ, ਉਹ ਬਹੁਤ ਹੀ ਮਿਹਨਤੀ ਸੀਗੀ ਬਹੁਤ। ਦੇਖੋ, ਸਾਡੀ ਪਰਵਰਿਸ਼ ਸੀਗੀ, ਮੈਂ ਹਾਲਾਂਕਿ ਬੜੀ ਜ਼ਾਤੀ ਹੈ, ਤੁਸੀਂ ਜ਼ਾਤੀ ਸਵਾਲ ਪੁੱਛਿਆ, ਮੈਂ ਸਾਡੀ ਮਾਂ ਕਹਿੰਦੀ ਸੀ, ਤੇਰੇ ਕੰਮਾਂ ਨੂੰ ਰੋਣਗੇ ਮਾਪੇ, ਨੇਕੀ ਨੂੰ ਜੱਗ ਰੋਊਗਾ।
ਹੂੰ ਹਾਂ।
ਉਹ ਵੀ ਕਹਿੰਦੀ ਸੀ ਕਿ ਮਿਹਨਤ ਕਰ ਲੈ, ਵੀ ਜਿਹੜਾ ਸਰੀਰ ਹੈ ਇਹਨੂੰ ਜਿੰਨਾ ਹੰਢਾ ਲਏਗਾ ਓਨਾ ਸੌਖਾ ਹੈ, ਵੀ ਤੇਰੇ ਮਾਸ ਦੀ ਜੁੱਤੀ ਨਹੀਂ ਬਣਨੀ, ਡੰਗਰ ਦੀ ਪਸ਼ੂ ਦੇ ਮਾਸ ਦੀ ਜੁੱਤੀ ਵੀ ਬਣ ਜੂਗੀ, ਤੇਰੇ ਮਾਸ ਦੀ ਨਹੀਂ ਬਣਨੀ।
ਬੰਦੇ ਦੇ ਨਹੀਂ।
ਇਹਨੂੰ ਜਿੰਨਾ ਹੰਢਾ ਲਏਗਾ ਓਨਾ ਸੌਖਾ ਹੈ, ਓਨਾ ਹੀ ਸੁਖੀ ਰਹੇਗਾ। ਨਾਲੇ ਵੀ ਹੈ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
Thank you, thank you.